ਹੱਥ ਖੜ੍ਹਾ ਕਰ ਦਿਓ ਜੀ ਜਿਨ੍ਹਾਂ ਨੇ ਆਪੋ ਆਪਣੇ ਵਿਚਾਰ ਦੇਣੇ ਹੈਗੇ ਨੇ। ਆਪਣਾ ਨਾਮ ਤੇ ਦੱਸ ਦਿਓ ਜੀ ਕਿਹੜੀ ਪੋਸਟਿੰਗ ਹੋਈ ਹੈ।
ਸਤਿ ਸ੍ਰੀ ਅਕਾਲ ਸਰ। ਸਰ, ਮੈਂ ਗੁਰਜੀਤ ਸਿੰਘ, ਸੁਪੁੱਤਰ ਸਰਦਾਰ ਜਸਵੰਤ ਸਿੰਘ, ਪਿੰਡ ਕੋਟ ਸਦਰ ਖਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਦਾ ਵਸਨੀਕ ਹਾਂ। ਸਰ, ਅੱਜ ਮੈਂ ਬਤੌਰ ਖੇਤੀਬਾੜੀ ਵਿਕਾਸ ਅਫਸਰ ਜੁਆਇਨ ਕਰਨ ਜਾ ਰਿਹਾ ਹਾਂ ਤੇ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਤੇ ਲਿਆਂਦਾ। ਇੱਕ ਨਿੱਕੀ ਜਿਹੀ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸਰ, ਮੈਂ ਇਹ ਤੋਂ ਪਹਿਲਾਂ ਵੀ ਕਈ ਪੇਪਰ ਦੇਣੇ, ਕਿਸੇ ਤੋਂ 2 ਨੰਬਰਾਂ ਤੋਂ ਰਹਿ ਜਾਣਾ, ਕਿਸੇ ਤੋਂ 1.5 ਤੇ ਰਹਿ ਜਾਣਾ ਤੇ ਮਨ ਬਹੁਤ ਉਦਾਸ ਹੋਣਾ। ਤੇ ਮੇਰੀ ਮਾਤਾ ਨੇ ਮੈਨੂੰ ਹੌਸਲਾ ਦੇਣਾ, ਪੁੱਤ, ਮਿਹਨਤ ਦੀ ਮਹਿੰਦੀ ਦਾ ਰੰਗ ਚੜ੍ਹਦਾ ਜ਼ਰੂਰ, ਭਾਵੇਂ ਲੇਟ ਚੜ੍ਹਦਾ। ਤੇ ਉਧਰੋਂ ਤੁਸੀਂ ਟੀਵੀ ਤੇ ਨਿਯੁਕਤੀ ਪੱਤਰ ਵੰਡਣੇ ਤੇ ਵੇਖ ਕੇ ਮਾਵਾਂ ਜਿਵੇਂ ਕਹਿੰਦੀਆਂ ਹੋਣੀਆਂ, ਕੋਈ ਨਾ, ਮੇਰਾ ਪੁੱਤ ਨੂੰ ਵੀ Bhagwant mann ਦਊਗਾ ਕਦੀ ਨੌਕਰੀ, ਕਦੀ ਨਿਯੁਕਤੀ ਪੱਤਰ। ਤੇ ਮੇਰੀ ਮਾਂ ਸਵੇਰ ਦੀ ਸਰ ਟੀਵੀ ਤੇ ਬੈਠੀ ਹੋਈ ਆ, ਇਹ ਪ੍ਰੋਗਰਾਮ ਵੇਖ ਰਹੀ ਆ। ਉਹਨਾਂ ਨੇ ਤੁਹਾਡੇ ਲਈ ਦੁਆਵਾਂ ਭੇਜੀਆਂ ਨੇ ਤੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਜ਼ਰੂਰ ਬੁਲਾ ਦਿਓ। ਸਰਦਾਰਨੀ ਅਮਰਜੀਤ ਕੌਰ ਸਿੱਧੂ, ਉਹਨਾਂ ਦਾ ਸਾਨੂੰ ਪੜ੍ਹਾਉਣ ਲਈ ਬਹੁਤ ਯੋਗਦਾਨ ਆ ਜੀ। ਉਹਨਾਂ ਦੀ ਲਾਈਨਾਂ ਲਿਖੀਆਂ ਸੀ ਦੋ ਸਰ, ਇਹ ਗੁੱਡੀਆਂ ਆਪ ਨਹੀਂ ਪੜ੍ਹੀਆਂ, ਇਹਨਾਂ ਪੁੱਤ ਪੜ੍ਹਾਏ ਨੇ, ਇਕੱਲੇ ਪੜ੍ਹਾਏ ਨਹੀਂ, ਪੜ੍ਹਾ ਕੇ ਅਫਸਰ ਵੀ ਬਣਾਏ ਨੇ। ਸੁੱਖ ਨਾਲ ਹੀ ਦੋਵੇਂ ਭਰਾ ਖੇਤੀਬਾੜੀ ਵਿਕਾਸ ਅਫਸਰ ਆਂ ਜੀ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਬਹੁਤ ਮੁਬਾਰਕ, ਬਹੁਤ ਬਹੁਤ ਧੰਨਵਾਦ।
ਇੱਕਾਂ ਤੋਂ।